ਇੱਕ ਸਮਾਂ ਸੀ, Raja Pipa ਹੋਇਆ। ਇੱਕ ਬੜਾ ਹੀ ਸ਼ਕਤੀਸ਼ਾਲੀ ਰਾਜਾ ਸੀ Raja Pipa. ਗੁਰੂ ਪਿਆਰਿਓ, ਜ਼ਿੰਦਗੀ ਦੇ ਸਾਰੇ ਸੁੱਖ ਭੋਗ ਲਏ ਰਾਜੇ ਪੀਪੇ ਨੇ। ਇੱਕ ਦਿਨ ਮਨ ਦੇ ਵਿੱਚ ਵੈਰਾਗ ਆ ਗਿਆ। ਕਹਿੰਦਾ, ਕਦੇ ਰੱਬ ਦਾ ਨਾਮ ਨਹੀਂ ਲਿਆ, ਕਦੇ ਭਜਨ ਬੰਦਗੀ ਨਹੀਂ ਕੀਤੀ, ਮੈਂ ਸਾਰੀ ਜ਼ਿੰਦਗੀ ਦੇ ਸੁੱਖ ਭੋਗ ਲਏ ਨੇ, ਕਦੇ ਰੱਬ ਦਾ ਨਾਮ ਤੇ ਨਹੀਂ ਲਿਆ। ਗੁਰੂ ਪਿਆਰੋ, ਮਨ ਵਿੱਚ ਵੈਰਾਗ ਆ ਗਿਆ, ਆਪਣੇ ਰਾਜ ਭਾਗ ਨੂੰ ਛੱਡ ਕੇ ਤੁਰ ਪਿਆ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ। ਕਹਿੰਦਾ, Guru Ravidass ਮਹਾਰਾਜ ਜੀ ਬੜੇ ਸ਼ਕਤੀ ਵਾਲੇ ਨੇ, ਕਿਉਂ ਨਾ ਉਹਨਾਂ ਦੇ ਮੈਂ ਚਰਨਾਂ ਦੇ ਵਿੱਚ ਜਾ ਕੇ ਸਿਮਰਨ ਕਰਾਂ, ਭਜਨ ਕਰਾਂ। ਪਰ ਖੱਤਰੀ ਰਾਜਾ ਹੋਣ ਕਰਕੇ ਗੁਰੂ ਪਿਆਰਿਓ, ਮਨ ਦੇ ਵਿੱਚ ਜਾਤ ਪਾਤ ਦਾ ਬੜਾ ਅਭਿਮਾਨ ਸੀ ਰਾਜੇ ਪੀਪੇ ਦੇ। ਇਸ ਕਰਕੇ ਉਸ ਨੂੰ ਨੀਵੀਂ ਜਾਤੀ ਦੇ ਕੋਲ ਜਾਂਦੇ ਨੂੰ ਸ਼ਰਮ ਵੀ ਆਉਂਦੀ ਸੀ। ਇੱਕ ਦਿਨ ਮੌਕਾ ਪਾ ਕੇ ਸ਼੍ਰੀ Guru Ravidass ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚ ਗਿਆ। ਪਹੁੰਚ ਕੇ ਨਾਮਦਾਨ ਦੀ ਬੇਨਤੀ ਕੀਤੀ। ਗੁਰੂ ਪਿਆਰਿਓ, ਉਸ ਸਮੇਂ ਸ਼੍ਰੀ Guru Ravidass ਮਹਾਰਾਜ ਜੀ ਸਮਝ ਗਏ ਕਿ ਇੱਕ ਖੱਤਰੀ ਰਾਜਾ ਹੈ, ਇਸ ਨੂੰ ਜਾਤ ਦਾ ਬੜਾ ਅਭਿਮਾਨ ਹੈ, ਉਹਨਾਂ ਦੇ ਕੋਲ ਆਇਆ ਅੱਜ। Guru Ravidass ਮਹਾਰਾਜ ਜੀ ਚਮੜਾ ਭਿਉਣ ਵਾਲੀ ਦੌਰੀ ਦੇ ਵਿੱਚੋਂ ਪਾਣੀ ਕੱਢ ਰਹੇ ਸਨ। ਉਸ ਸਮੇਂ ਬਰਤਨ ਉਹਨਾਂ ਦੇ ਹੱਥ ਵਿੱਚ ਸੀ। ਗੁਰੂ ਜੀ ਨੇ ਵਿਚਾਰ ਕੀਤੀ ਕਿ Raja Pipa ਅੱਜ ਉਹਨਾਂ ਦੇ ਦਰਬਾਰ ਦੇ ਵਿੱਚ ਆਇਆ ਹੈ, ਜਾਤ ਦਾ ਅਭਿਮਾਨ ਹੈ ਇਸ ਨੂੰ, ਅੱਜ ਇਸ ਨੂੰ ਕੋਈ ਅਜਿਹੀ ਵਸਤੂ ਦਿੱਤੀ ਜਾਵੇ ਜਿਸ ਨੂੰ ਹਮੇਸ਼ਾ ਯਾਦ ਰੱਖੇ। ਗੁਰੂ ਪਿਆਰਿਓ, ਗੁਰੂ ਜੀ ਸ੍ਰੀ Guru Ravidass ਮਹਾਰਾਜ ਜੀ ਦੌਰੀ ਵਾਲੇ ਪਾਣੀ ਨੂੰ ਅੱਗੇ ਵਧਾਉਂਦੇ ਹੋਏ ਕਹਿੰਦੇ, ਰਾਜਨ, ਆ ਚਰਨਾਮਤ ਪੀ ਲਓ। ਰਾਜੇ ਦੇ ਮਨ ਵਿੱਚ ਗੁਰੂ ਪਿਆਰਿਓ ਪਾਣੀ ਪ੍ਰਤੀ, ਉਸ ਜਲ ਪ੍ਰਤੀ, ਉਸ ਅੰਮ੍ਰਿਤ ਪ੍ਰਤੀ ਬੜੀ ਘਿਰਣਾ ਹੋਈ। ਇੱਕ ਖੱਤਰੀ ਰਾਜਾ ਹੋਣ ਕਰਕੇ ਮੈਂ ਨੀਚ ਦੇ ਕੁੰਭ ਦਾ ਪਾਣੀ ਕਿਵੇਂ ਪੀਵਾਂ, ਮੈਂ ਤੇ ਭ੍ਰਿਸ਼ਟ ਹੋ ਜਾਵਾਂਗਾ। ਪਰ ਸ਼੍ਰੀ Guru Ravidass ਜੀ ਦੇ ਸਾਹਮਣੇ ਇਨਕਾਰ ਨਾ ਕਰ ਸਕਿਆ। ਰਾਜੇ ਪੀਪੇ ਨੇ ਪਾਣੀ ਤਾਂ ਲੈ ਲਿਆ, ਉਹ ਚਰਨਾਮਤ ਲੈ ਲਈ, ਪਰ ਗੁਰੂ ਜੀ ਤੋਂ ਨਜ਼ਰ ਬਚਾ ਕੇ ਪਾਣੀ ਆਪਣੇ ਕੱਪੜਿਆਂ ਤੇ ਡੋਲ੍ਹ ਲਿਆ। ਗੁਰੂ ਜੀ ਜਾਣੀ ਜਾਣ ਸਨ, ਅੰਤਰਜਾਮੀ ਪਰਮਾਤਮਾ ਸ਼੍ਰੀ Guru Ravidass ਮਹਾਰਾਜ ਜੀ ਸਾਰਾ ਕੁਝ ਸਮਝ ਗਏ, ਪਰ ਬੋਲ ਕੇ ਕੁਝ ਨਾ ਕਿਹਾ। ਗੁਰੂ ਪਿਆਰਿਓ, ਰਾਜਾ ਆਪਣੇ ਘਰ ਨੂੰ ਤੁਰ ਪਿਆ।
ਸੋਚਾਂ ਸੋਚਦਾ ਹੈ ਕਿ ਅੱਜ ਗੁਰੂ ਰਵਿਦਾਸ ਮਹਾਰਾਜ ਨੇ ਮੈਨੂੰ ਵੀ ਨੀਚ ਬਣਾ ਦੇਣਾ ਸੀ ਦੌਰੀ ਦਾ ਪਾਣੀ ਪਿਆ ਕੇ। ਇੱਕ ਸਮੇਂ ਗੁਰੂ ਪਿਆਰਿਓ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਕੁਝ ਕਿਹਾ ਸੀ ਲੋਕਾਂ ਨੇ, ਕਹਿੰਦੇ ਤੁਸੀਂ ਮਰਦਾਨਾ ਨੀਚ ਹੈ, ਜਾਤ ਦਾ ਨੀਚ ਹੈ, ਤੁਸੀਂ ਇਸ, ਇਸ ਨੂੰ ਆਪਣੇ ਨਾਲ ਰਾਈ ਰੱਖ ਰੱਖਦੇ ਹੋ, ਨਾਲ ਲਈ ਫਿਰਦੇ ਹੋ, ਇਹ ਤੇ ਨੀਚ ਹੈ ਜਾਤ ਦਾ। ਗੁਰੂ ਪਿਆਰਿਓ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਓਏ ਜਾਤ ਦਾ ਨੀਚ ਨਹੀਂ, ਜੇ ਤੁਹਾਡੇ ਮਨ ਦੇ ਵਿੱਚ ਇੰਨੀ ਈਰਖਾ ਹੈ, ਇੰਨਾ ਭੇਦਭਾਵ ਹੈ ਜਾਤ ਪਾਤ ਦਾ, ਇਹ ਪਹਿਲਾਂ ਮੇਰੇ ਖੱਬੇ ਪਾਸੇ ਵਿਆਹ ਕਰਦਾ ਸੀ ਤੇ ਅੱਜ ਤੋਂ ਮੈਂ ਇਸ ਨੂੰ ਆਪਣੇ ਸੱਜੇ ਪਾਸੇ ਬਿਠਾਵਾਂਗਾ। ਗੁਰੂ ਪਿਆਰਿਓ, ਜਾਤ ਪਾਤ ਸਾਰੇ ਧਾਰਮਿਕ ਗ੍ਰੰਥਾਂ ਨੇ ਜਾਤ ਪਾਤ ਦਾ ਖੰਡਨ ਕੀਤਾ ਹੈ, ਊਚ ਨੀਚ ਦਾ। ਗੁਰੂ ਨਾਨਕ ਪਾਤਸ਼ਾਹ ਵੀ ਸੰਸਾਰ ਦੇ ਵਿੱਚ ਆਏ, ਜਾਤ ਪਾਤ ਤੋਂ ਉੱਪਰ ਉੱਠ ਕੇ ਉਹਨਾਂ ਨੇ ਸਾਰੇ ਸੰਸਾਰ ਦੀ ਪਰਿਕਰਮਾ ਕੀਤੀ, ਦੁਖੀਆਂ ਦੇ ਦੁੱਖ ਦੂਰ ਕੀਤੇ। ਇਸੇ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਆਪਣੀ ਬਾਣੀ ਦੇ ਨਾਲ ਦੁਖੀਆਂ ਦੇ ਦੁੱਖ ਦੂਰ ਕੀਤੇ, ਦੁਨੀਆ ਦੇ ਦੁੱਖਾਂ ਦਾ ਨਾਸ਼ ਕੀਤਾ, ਰਾਜੇ ਮਹਾਰਾਜਿਆਂ ਨੂੰ ਆਪਣੇ ਚਰਨੀ ਲਾਇਆ। ਮਹਾਰਾਜ ਕੀ ਕਹਿੰਦੇ ਨੇ? ਨਹੀਂਓ ਹੋਣਾ ਨਿਆਂ ਨੂੰ ਚਾਨਣ ਜੀ, ਨਹੀਂਓ ਹੋਣਾ, ਨਹੀਂਓ ਹੋਣਾ ਨਿਆਂ ਨੂੰ ਚਾਨਣ ਜੀ, ਨਹੀਂਓ ਹੋਣਾ,
ਨਹੀਂ ਹੋਣਾ ਅੰਨਿਆਂ ਨੂੰ ਚਾਨਣ ਜੀ, ਨਹੀਂ ਹੋਣਾ, ਨਹੀਂ ਹੋਣਾ ਅੰਨਿਆਂ ਨੂੰ ਚਾਨਣ ਜੀ, ਨਹੀਂ ਹੋਣਾ,
ਨਹੀਂਓ ਹੋਣਾ ਨਿਆਂ ਨੂੰ ਚਾਨਣ ਜੀ, ਨਹੀਂਓ ਹੋਣਾ, ਨਹੀਂਓ ਹੋਣਾ ਨਿਆਂ ਨੂੰ ਚਾਨਣ ਜੀ, ਨਹੀਂਓ ਹੋਣਾ।
ਨਹੀਂ ਹੋਣਾ ਅੰਨਿਆਂ ਨੂੰ ਚਾਨਣ ਜੀ, ਨਹੀਂ ਹੋਣਾ, ਨਹੀਂ ਹੋਣਾ ਅੰਨਿਆਂ ਨੂੰ ਚਾਨਣ ਜੀ, ਨਹੀਂ ਹੋਣਾ।
ਗੁਰੂ ਪਿਆਰਿਓ, ਰਾਜਾ ਪੀਪਾ ਮਹਿਲਾਂ ਵਿੱਚ ਆਇਆ। ਆਉਂਦੇ ਸਾਰ ਧੋਬੀ ਨੂੰ ਹੁਕਮ ਕਰ ਦਿੱਤਾ ਬਈ ਉਸਦੇ ਕੁੜਤੇ ਤੇ ਦਾਗ ਲੱਗ ਗਏ ਨੇ, ਚੰਗੀ ਤਰ੍ਹਾਂ ਧੋ ਕੇ ਲਿਆਵੇ ਉਸ ਨੂੰ। ਗੁਰੂ ਪਿਆਰਿਓ, ਧੋਬੀ ਨੇ ਹੁਕਮ ਦੀ ਪਾਲਣਾ ਕੀਤੀ। ਰਾਜੇ ਪੀਪੜੇ ਦੇ ਕੱਪੜੇ ਲਏ ਤੇ ਆਪਣੇ ਘਰ ਨੂੰ ਗਿਆ। ਆਪਣੀ ਪੁੱਤਰੀ ਕਰਮਾਬਾਈ ਨੂੰ ਕਿਹਾ, ਇਸ ਦਾਗ ਨੂੰ ਸਾਫ਼ ਕਰੇ, ਜਿਸ ਤਰ੍ਹਾਂ ਵੀ ਮਰਜ਼ੀ ਇਸ ਨੂੰ ਸਾਫ਼ ਕਰੇ, ਇਹ ਰਾਜੇ ਦੇ ਕੱਪੜੇ ਨੇ। ਗੁਰੂ ਪਿਆਰਿਓ, ਲੜਕੀ ਦਾਗ ਸਾਫ਼ ਕਰਨ ਲੱਗ ਪਈ, ਬਥੇਰਾ ਜ਼ੋਰ ਲਾਇਆ ਧੋਬੀ ਦੀ ਲੜਕੀ ਕਰਮਾਬਾਈ ਨੇ, ਪਰ ਉਹ ਅੰਮ੍ਰਿਤ ਦੇ ਦਾਗ ਰਾਜੇ ਦੇ ਕੁੜਤੇ ਤੋਂ ਨਾ ਲੱਥੇ। ਲੜਕੀ ਨੇ ਮਨ ਵਿੱਚ ਸੋਚਿਆ ਵੀ ਇਹ ਦਾਗ ਲੱਥਦੇ ਨਹੀਂ। ਗੁਰੂ ਪਿਆਰਿਓ, ਉਹ ਲੜਕੀ ਨੇ ਰਾਜੇ ਪੀਪੇ ਦੇ ਕੱਪੜਿਆਂ ਤੇ ਦਾਗ ਲਾਉਣ ਵਾਸਤੇ ਆਪਣੇ ਮੂੰਹ ਦੇ ਵਿੱਚ ਪਾ ਕੇ ਚੂਸਣਾ ਸ਼ੁਰੂ ਕਰ ਦਿੱਤਾ।
ਜਦੋਂ ਕੱਪੜੇ ਨੂੰ ਚੂਸਣ ਲੱਗ ਪਈ ਕਰਮਾਂ ਬਾਈ, ਐਸੀ ਕਿਰਪਾ ਹੋ ਗਈ ਪਰਮਾਤਮਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ। ਉਹ ਗੁਰੂ ਪਿਆਰੋ, ਕਪਾਟ ਖੁੱਲ ਗਏ, ਕਪਾਟ। ਉਹ ਗਿਆਨ ਦੀਆਂ ਗੱਲਾਂ ਕਰਨ ਲੱਗ ਪਈ। ਗੱਜ ਕੇ ਆਖੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਪਿਆਰਿਓ, ਹੌਲੀ ਹੌਲੀ ਸ਼ਹਿਰ ਵਿੱਚ ਗੱਲ ਫੈਲ ਗਈ ਕਿ ਇੱਕ ਧੋਬੀ ਦੀ ਲੜਕੀ ਕਰਮਾਂ ਬਾਈ ਬਹੁਤ ਵੱਡੀ ਮਹਾਤਮਾ ਬਣ ਗਈ ਹੈ, ਜੋ ਪਰਮਾਰਥ ਦਾ ਗਿਆਨ ਜਾਣਦੀ ਹੈ। ਜਦੋਂ ਰਾਜੇ ਪੀਪੇ ਨੂੰ ਇੱਕ ਖਬਰ ਮਿਲੀ ਕਿ ਧੋਬੀ ਦੇ ਘਰ ਵਿੱਚ ਪਹੁੰਚ ਗਿਆ, ਕਿਉਂਕਿ ਅਧਿਆਤਮਕ ਗਿਆਨ ਰਾਜਾ ਪੀਪਾ ਵੀ ਲੈਣਾ ਚਾਹੁੰਦਾ ਸੀ, ਪਰ ਜਾਤ ਦਾ ਅਭਿਮਾਨੀ ਸੀ, ਮਾਣ ਸੀ, ਭੇਦਭਾਵ ਰੱਖਦਾ ਸੀ ਆਪਣੇ ਮਨ ਦੇ ਵਿੱਚ ਕਿ ਮੈਂ ਇੱਕ ਰਾਜਾ ਹਾਂ, ਬਹੁਤ ਵੱਡਾ ਸ਼ਕਤੀਸ਼ਾਲੀ ਰਾਜਾ, ਖੱਤਰੀ ਹਾਂ। ਰਾਜੇ ਨੂੰ ਦੇਖ ਕੇ ਗੁਰੂ ਪਿਆਰਿਓ, ਧੋਬੀ ਦੀ ਲੜਕੀ ਖੜੀ ਹੋ ਗਈ ਆਪਣੇ ਦਰਬਾਰ ਦੇ ਵਿੱਚ। ਰਾਜੇ ਨੇ ਕਿਹਾ, ਬੇਟੀ ਮੈਂ ਤਾਂ ਤੇਰੇ ਕੋਲ ਆਇਆ, ਅੱਜ ਮੈਂ ਇੱਕ ਰਾਜੇ ਦੇ ਰੂਪ ਵਿੱਚ ਨਹੀਂ, ਮੈਂ ਇੱਕ ਭਿਖਾਰੀ ਬਣ ਕੇ ਤੇਰੇ ਦਰਬਾਰ ਦੇ ਵਿੱਚ ਆਇਆ, ਤੇ ਤੂੰ ਮੈਨੂੰ ਦੇਖ ਕੇ ਖੜੀ ਕਿਉਂ ਹੋ ਗਈ ਹੈ? ਤੂੰ ਤੇ ਬਹੁਤ ਵੱਡੀ ਮਹਾਤਮਾ ਹੈ। ਗੁਰੂ ਪਿਆਰਿਓ, ਧੋਬੀ ਦੀ ਲੜਕੀ ਕਰਮਾਂ ਬਾਈ ਕਹਿਣ ਲੱਗੀ, ਰਾਜਨ ਮੈਂ ਜਾਣਦੀ ਹਾਂ ਕਿ ਤੁਸੀਂ ਰਾਜਾ ਪੀਪਾ ਹੋ, ਪਰ ਮੈਂ ਇਸ ਕਰਕੇ ਖੜੀ ਹੋਈ ਹਾਂ, ਜੋ ਕੁਝ ਮੈਨੂੰ ਮਿਲਿਆ ਤੁਹਾਡੀ ਬਦੌਲਤ ਮਿਲਿਆ ਹੈ। ਰਾਜਾ ਕਹਿੰਦਾ, ਉਹ ਕਿਵੇਂ? ਕਰਮਾਂ ਬਾਈ ਕਹਿਣ ਲੱਗੀ, ਤੁਹਾਡੇ ਕੁੜਤੇ ਤੇ ਲੱਗੇ ਦਾਗ ਨੂੰ ਚੂਸਣ ਕਰਕੇ ਮੈਨੂੰ ਆਤਮ ਗਿਆਨ ਦੀ ਪ੍ਰਾਪਤੀ ਹੋਈ ਹੈ। ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਦੁੱਧ ਦਹੀਂ ਮੱਖਣਾ ਨਾਲ ਪਾਲਿਆ, ਬਣ ਜਾਣਾ ਢੇਰੀ ਰਾਖ ਦੀ। ਦੁੱਧ ਦਹੀਂ ਮੱਖਣਾ ਦੇ ਨਾਲ ਪਾਲਿਆ, ਬਣ ਜਾਣਾ ਢੇਰੀ ਰਾਖ ਦੀ।
ਦੁੱਧ ਦਹੀਂ ਮੱਖਣਾ ਨਾਲ ਪਾਲਿਆ, ਬਣ ਜਾਣਾ ਢੇਰੀ ਰਾਖ ਦੀ। ਦੁੱਧ ਦਹੀਂ ਮੱਖਣਾ ਨਾਲ ਪਾਲਿਆ, ਬਣ ਜਾਣਾ ਢੇਰੀ ਰਾਖ ਦੀ।
ਪਿਆਰੇ ਜੀ, ਬਣ ਜਾਣਾ ਢੇਰੀ ਰਾਖ ਦੀ। ਪਿਆਰਿਓ, ਬਣ ਜਾਣਾ ਢੇਰੀ ਰਾਖ ਦੀ।
ਪਿਆਰਿਓ, ਬਣ ਜਾਣਾ ਢੇਰੀ ਰਾਖ ਦੀ।
ਪਿਆਰਿਓ, ਬਣ ਜਾਣਾ ਢੇਰੀ ਰਾਖ ਜੀ।
ਗੁਰੂ ਪਿਆਰਿਓ, ਸੁਣ ਕੇ ਰਾਜਾ ਪੀਪਾ ਸਭ ਕੁਝ ਸਮਝ ਗਿਆ। ਆਪਣੇ ਆਪ ਨੂੰ ਅੱਜ ਕੋਸਣ ਲੱਗਾ। ਕਹਿੰਦਾ, ਮੇਰੀ ਵੱਡੀ ਜਾਤ ਤੇ ਲਾਹਨਤ ਹੈ, ਮੇਰੇ ਰਾਜਾ ਹੋਣ ਤੇ ਲਾਹਨਤ ਹੈ, ਜਾਤ ਪਾਤ ਤੇ ਭੇਦ ਭਾਵ ਤੇ ਲਾਹਨਤ ਹੈ, ਅੱਜ ਜਿਸ ਕਾਰਨ ਮੈਨੂੰ ਪਰਮਾਰਥ ਦੇ ਗਿਆਨ ਤੋਂ ਖੁੰਝਣਾ ਪਿਆ ਹੈ। ਹੁਣ ਕਿਸੇ ਗੱਲ ਦੀ ਪਰਵਾਹ ਨਾ ਕੀਤੇ ਬਿਨਾਂ ਅੱਜ ਰਾਜਾ ਪੀਪਾ ਸਿੱਧਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚ ਗਿਆ। ਬੇਨਤੀ ਕਰਦਾ ਕਹਿੰਦਾ, ਭੇਜੇ ਪਰਮੇਸ਼ਰ ਨੇ ਆਪ ਨਾ ਆਉਂਦੇ ਸਾਧੂ, ਭੇਜੇ ਪਰਮੇਸ਼ਰ ਨੇ ਆਪ ਨਾ ਆਉਂਦੇ ਸਾਧੂ,
ਭੇਜੇ ਪਰਮੇਸ਼ਰ ਨੇ ਆਪ ਨਾ ਆਉਂਦੇ ਸਾਧੂ, ਭੇਜੇ ਪਰਮੇਸ਼ਰ ਨੇ ਆਪ ਨਾ ਆਉਂਦੇ ਸਾਧੂ।
ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ, ਆਪ ਨਾ ਆਉਂਦੇ ਸਾਧੂ। ਆਪ ਪਰਮੇਸ਼ਰ ਨੇ ਸੰਤਾਂ ਦਾ ਰੂਪ ਧਾਰਿਆ, ਆਪ ਪਰਮੇਸ਼ਰ ਨੇ ਸੰਤਾਂ ਦਾ ਰੂਪ ਧਾਰਿਆ,
ਆਪ ਪਰਮੇਸ਼ਰ ਨੇ ਸੰਤਾਂ ਦਾ ਰੂਪ ਧਾਰਿਆ, ਆਪ ਪਰਮੇਸ਼ਰ ਨੇ ਸੰਤਾਂ ਦਾ ਰੂਪ ਧਾਰਿਆ।
ਸੰਤਾਂ ਦਾ ਰੂਪ ਧਾਰਿਆ, ਸਾਧੂਆਂ ਦਾ ਰੂਪ ਧਾਰਿਆ, ਸੰਤਾਂ ਦਾ ਰੂਪ ਧਾਰਿਆ, ਸਾਧੂਆਂ ਦਾ ਰੂਪ ਧਾਰਿਆ। ਆਪ ਪਰਮੇਸ਼ਰ ਨੇ ਸਾਧੂਆਂ ਦਾ ਰੂਪ ਧਾਰਿਆ, ਆਪ ਪਰਮੇਸ਼ਰ ਨੇ ਸਾਧੂਆਂ ਦਾ ਰੂਪ ਧਾਰਿਆ।
ਆਪ ਪਰਮੇਸ਼ਰ ਨੇ ਸਾਧੂਆਂ ਦਾ ਰੂਪ ਧਾਰਿਆ, ਆਪ ਪਰਮੇਸ਼ਰ ਨੇ ਸਾਧੂਆਂ ਦਾ ਰੂਪ ਧਾਰਿਆ।
ਰਾਜੇ ਪੀਪੇ ਨੇ ਗਲ ਦੇ ਵਿੱਚ ਪਾ ਲਿਆ ਪੱਲਾ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਸਿਰ ਝੁਕਾ ਦਿੱਤਾ। ਕਹਿੰਦਾ, ਗੁਰੂਦੇਵ ਮੈਨੂੰ ਅੰਮ੍ਰਿਤ ਦੀ ਦਾਤ ਦਿਓ, ਅੰਮ੍ਰਿਤ ਪਿਆ ਦਿਓ। ਮਹਾਰਾਜ ਕਹਿਣ ਲੱਗੇ, ਕਹਿੰਦੇ ਰਾਜਨ, ਉਹ ਅੰਮ੍ਰਿਤ ਤਾਂ ਧੋਬੀ ਦੀ ਲੜਕੀ ਕਰਮਾਂ ਬਾਈ ਦੇ ਕੋਲ ਪਹੁੰਚ ਗਿਆ ਹੈ। ਮੈਂ ਇਸ ਕਰਕੇ ਤੈਨੂੰ ਅੰਮ੍ਰਿਤ ਦਿੱਤਾ ਸੀ ਕਿ ਇਹੀ ਅੰਮ੍ਰਿਤ ਮੈਂ ਹਰ ਰੋਜ਼ ਰਾਜੇ ਮਹਾਰਾਜਿਆਂ ਨੂੰ ਦਿੰਦਾ, ਤੈਨੂੰ ਵੀ ਦਿੱਤਾ ਸੀ ਕਿ ਤੂੰ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾਏ।
ਮੈਂ ਸੋਚਿਆ ਸੀ ਕਿ ਤੂੰ ਖੱਤਰੀ ਰਾਜਾ ਮੇਰੇ ਦਰਬਾਰ ਦੇ ਵਿੱਚ ਆਇਆ ਹੈ, ਅੰਮ੍ਰਿਤ ਤੈਨੂੰ ਦਿੱਤਾ ਜਾਵੇ, ਤੂੰ ਮੈਨੂੰ ਨੀਚ ਜਾਤ ਦਾ ਸਮਝ ਕੇ ਉਹ ਅੰਮ੍ਰਿਤ ਥੱਲੇ ਸੁੱਟ ਦਿੱਤਾ ਤੇ ਤੇਰੇ ਕੱਪੜਿਆਂ ਤੇ ਦਾਗ ਪੈ ਗਏ। ਉਸੇ ਅੰਮ੍ਰਿਤ ਦੇ ਦਾਗ ਨੂੰ ਚੂਸ ਕੇ ਅੱਜ ਧੋਬੀ ਦੀ ਲੜਕੀ ਕਰਮਾਂ ਬਾਈ ਮਹਾਤਮਾ ਬਣ ਗਈ ਹੈ। ਜੋ ਬੋਲੇ ਸੋ ਨਿਰਭੈ, ਸ਼੍ਰੀ Guru Ravidass ਮਹਾਰਾਜ ਕੀ ਜੈ। ਗੁਰੂ ਜੀ ਕਹਿੰਦੇ, ਰਾਜਨ, ਜਿੰਨੀ ਦੇਰ ਤੇਰੇ ਮਨ ਵਿੱਚੋਂ ਜਾਤ ਪਾਤ ਭੇਦਭਾਵ ਨਹੀਂ ਜਾਂਦਾ, ਤੇਰਾ ਕਲਿਆਣ ਨਹੀਂ ਹੋਣਾ। ਪਰਮਾਤਮਾ ਦੇ ਭਗਤਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ। ਨੀਚ ਤੋਂ ਨੀਚ ਕਹੀ ਜਾਣ ਵਾਲੀ ਜਾਤੀ ਵਿੱਚੋਂ ਕੋਈ ਪਰਮਾਤਮਾ ਦਾ ਭਗਤ ਪੈਦਾ ਹੋ ਜਾਵੇ, ਉਹ ਵੀ ਪਵਿੱਤਰ ਹੋ ਜਾਂਦਾ ਹੈ, ਕਿਉਂਕਿ ਰੱਬ ਨੂੰ ਮੰਨਣ ਵਾਲੇ ਦਾ ਜਸ਼ ਸਾਰੇ ਸੰਸਾਰ ਦੇ ਵਿੱਚ ਫੈਲ ਜਾਂਦਾ ਹੈ। ਗੁਰੂ ਪਿਆਰਿਓ, ਤਦ ਰਾਜੇ ਪੀਪੇ ਨੂੰ ਉਪਦੇਸ਼ ਦਿੰਦੇ ਹੋਏ ਸ਼੍ਰੀ Guru Ravidass ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਹੈ। ਸੰਤ ਭੇਦ ਨਹੀਂ ਕਿਸੇ ਨੂੰ ਦੱਸਦੇ, ਰਹਿੰਦੇ ਨਜ਼ਦੀਕ ਰੱਬ ਦੇ। ਸੰਤ ਭੇਦ ਨਹੀਂ ਕਿਸੇ ਨੂੰ ਦੱਸਦੇ, ਰਹਿੰਦੇ ਨਜ਼ਦੀਕ ਰੱਬ ਦੇ।
ਸੰਤ ਭੇਦ ਨੀ ਕਿਸੇ ਨੂੰ ਦੱਸਦੇ, ਰਹਿੰਦੇ ਨਜ਼ਦੀਕ ਰੱਬ ਦੇ।
ਪਿਆਰੇ ਜੀ ਰਹਿੰਦੇ ਨਜ਼ਦੀਕ ਰੱਬ ਦੇ, ਪਿਆਰੇ ਜੀ ਰਹਿੰਦੇ ਨਜ਼ਦੀਕ ਰੱਬ ਦੇ।
ਪਿਆਰੇ ਜੀ ਰਹਿੰਦੇ ਨਜ਼ਦੀਕ ਰੱਬ ਦੇ।
ਉਹ ਸਾਧੂ ਭੇਦ ਨਹੀਂ ਕਿਸੇ ਨੂੰ ਦੱਸਦੇ, ਰਹਿੰਦੇ ਨਜ਼ਦੀਕ ਰੱਬ ਦੇ। ਸਾਧੂ ਭੇਦ ਨਹੀਂ ਕਿਸੇ ਨੂੰ ਦੱਸਦੇ, ਰਹਿੰਦੇ ਨਜ਼ਦੀਕ ਰੱਬ ਦੇ।
ਸਾਧੂ ਭੇਦ ਨੀ ਕਿਸੇ ਨੂੰ ਦੱਸਦੇ, ਰਹਿੰਦੇ ਨਜ਼ਦੀਕ ਰੱਬ ਦੇ।